ਉਹ ਵੀ ਜਿਨ੍ਹਾਂ ਦੀ ਜ਼ਮੀਨ ਹੈ ਨਹੀਂਗੀ ਜਿਹੜੇ ਦਿਹਾੜੀ ਕਰਕੇ ਕੰਮਦੇ ਆ ਉਹਨਾਂ ਵਾਸਤੇ ਵੀ ਸਰਕਾਰ ਸੋਚ ਰਹੀ ਆ ਕਿ ਨਾ ਉਹਨਾਂ ਨੂੰ ਮੌਜਦਾ ਦੇਣਾ ਵਾ ਕਿਹੜੇ ਹਿਸਾਬ ਨਾਲ ਦੇਣਾ ਵਾ ਉਹ ਵੀ ਸੰਗਤ ਵੀ ਬਥੇਰਾ ਕੁਝ ਦੇਈ ਜਾਂਦੀ ਉਹਨਾਂ ਨੂੰ ਤੇ ਅਸੀਂ ਵੀ ਰਲ ਮਿਲ ਕੇ ਆਪਾਂ ਸਾਰੇ ਜਣੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਮਦਦ ਕਰੀਏ ਸਥੇ ਰੌਣਕ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿਹੜੀ ਬਾਈਟ ਦੇਣ ਲੱਗੇ ਆ ਇੱਕ ਤਰੀਕ ਨੂੰ ਸਮਾਨ ਲੈ ਕੇ ਜਾਣਾ ਇੱਕ ਤਰੀਕ ਨੂੰ 10 ਵਜੇ ਸਜਾਦਾ ਪੈਲਸ ਦੇ ਵਿੱਚ ਤੁਹਾਨੂੰ ਸਜਾਦੇ ਪੈਲਸ ਦੇ ਵਿੱਚ ਸਾਰਿਆਂ ਨੇ ਇਕੱਠੇ ਹੋਣਾ 10 ਵਜੇ ਜਿਹੜੇ ਵੀ ਆਪਣੇ ਸਰਪੰਚਾਂ ਆਪਾਂ 225 ਸਰਪੰਚ ਬਣਾਏ ਆ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਬਣੇ ਆ ਤੇ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਕੁ ਜੋਗਾ ਕੋਈ ਅਗਾ ਦੇ ਕੇ ਆਓ ਆਪਾਂ ਵੀ ਜਿੰਨਾ ਜੋਗਾ ਆਪਾਂ ਪਾਵਾਂਗੇ ਬਾਕੀ ਸਾਰੇ ਭਰਾਵਾਂ ਤੋਂ ਪਾਵਾਂਗੇ ਰਲ ਮਿਲ ਕੇ ਮੈਂ ਕਹਿੰਦੇ ਮੈਂ ਇਕੱਲਾ ਨਹੀਂ ਅਸੀਂ ਇਕੱਲੇ ਨਹੀਂ ਅਸੀਂ ਜਨਤਾ ਦੇ ਸਹਿਯੋਗ ਦੇ ਨਾਲ ਸਮਾਨ ਇਕੱਠਾ ਕਰਕੇ ਪਹਿਲਾਂ ਵੀ ਦਿੱਤਾ ਪਹਿਲਾਂ ਵੀ ਉਹ ਰੋਜ਼ ਦੀਆਂ 5-7 ਟਰਾਲੀਆਂ ਡੇਲੀ ਤੋਰੀ ਚੋਕਰ ਕੋਈਆਂ ਦੂਸਰਾ ਨਾ ਆਪਣੇ ਜਿਹੜਾ ਆਚਾਰ ਸੀਗਾ ਜਾਂ ਚਾਹੇ ਆਟਾ ਦਾਲ ਜਿਹੜੇ ਪੈਕੇਟ ਬਣਾਏ ਸੀ 25 25 ਕਿਲੋ ਦੇ ਇਸ ਤਰ੍ਹਾਂ ਕਰਕੇ ਹਰ ਚੀਜ਼ ਪ੍ਰੋਵਾਈਡ ਕਰਾਈ ਜਾ ਜਿਹੜੇ ਵੀ ਕਿਸੇ ਨੇ ਉੱਥੇ ਕਿਹਾ ਕਿਸੇ ਨੂੰ ਦਵਾਈ ਚਾਹੀਦੀ ਆ ਜਾਂ ਕਿਸੇ ਨੂੰ ਕਿਸੇ ਪਸ਼ੂਆਂ ਵਾਸਤੇ ਵੀ ਚਾਹੀਦਾ ਕੋਸਤਮਾਨ ਉਹ ਅਸੀਂ ਪਹੁੰਚਾਉਂਦੇ ਰਹੇ ਹਾਂ ਕਿਉਂਕਿ ਜਿੱਨਾਂ ਦੀ ਜ਼ਮੀਨ ਹੈ ਨਹੀਂਗੀ ਜਿਹੜੇ ਦਿਹਾੜੀ ਕਰਕੇ ਖਾਂਦੇ ਆ ਉਹਨਾਂ ਵਾਸਤੇ ਵੀ ਸਰਕਾਰ ਸੋਚ ਰਹੀ ਆ ਕਿ ਨੱਕ ਉਹਨਾਂ ਨੂੰ ਮਦਦ ਦੇਣਾ ਵਾ ਕਿਹੜੇ ਹਿਸਾਬ ਨਾਲ ਦੇਣਾ ਵਾ ਉਹ ਵੀ ਸੰਗਤ ਵੀ ਬਥੇਰਾ ਕੁਛ ਦੇਈ ਜਾਂਦੀ ਉਹਨਾਂ ਨੂੰ ਤੇ ਅਸੀਂ ਵੀ ਰਲ ਮਿਲ ਕੇ ਆਪਾਂ ਸਾਰੇ ਜਣੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਮਦਦ ਕਰੀਏ ਫਤਿਹ ਰੋਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿਹੜੀ ਬਾਈਟ ਦੇਣ ਲੱਗੇ ਆ ਇੱਕ ਤਰੀਕ ਨੂੰ ਸਮਾਨ ਲੈ ਕੇ ਜਾਣਾ ਇੱਕ ਤਰੀਕ ਨੂੰ 10 ਵਜੇ ਸਜਾਦਾ ਪੈਲੈਸ ਦੇ ਵਿੱਚੋਂ ਤੁਰਨਾ ਸਜਾਦੇ ਪੈਲੈਸ ਦੇ ਵਿੱਚ ਸਾਰਿਆਂ ਨੇ ਇਕੱਠੇ ਹੋਣਾ 10 ਵਜੇ ਜਿਹੜੇ ਵੀ ਆਪਣੇ ਸਰਪੰਚ ਆਪਾਂ 225 ਸਰਪੰਚ ਬਣਾਏ ਆ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਬਣੇ ਆ ਤੇ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਕੁ ਜੋਗਾ ਕੋਈ ਹੈਗਾ ਲੈ ਕੇ ਆਓ ਆਪਾਂ ਵੀ ਜਿੰਨਾ ਜੋਗਾ ਆਪਾਂ ਪਾਵਾਂਗੇ ਬਾਕੀ ਸਾਰੇ ਭਰਾਵਾਂ ਤੋਂ ਪਾਵਾਂਗੇ ਰਲ ਮਿਲ ਕੇ ਮੈਂ ਕਹਿੰਦੇ ਮੈਂ ਇਕੱਲਾ ਨਹੀਂ ਅਸੀਂ ਇਕੱਲੇ ਨਹੀਂ ਅਸੀਂ ਜਨਤਾ ਦੇ ਸਹਿਯੋਗ ਦੇ ਨਾਲ ਸਮਾਨ ਇਕੱਠਾ ਕਰਕੇ ਪਹਿਲਾਂ ਵੀ ਦਿੱਤਾ ਪਹਿਲਾਂ ਵੀ ਉਹਨੂੰ ਰੋਜ ਦੀਆਂ 5-7 ਟਰਾਲੀਆਂ ਡੇਲੀ ਢੂੜੀ ਚੋਕਰ ਕੋਈਆਂ ਦੂਸਰਾ ਆਪਣੇ ਜਿਹੜਾ ਆਚਾਰ ਸੀਗਾ ਜਾਂ ਚਾਹੇ ਆਟਾ ਦਾਲ ਜਿਹੜੇ ਪੈਕੇਟ ਬਣਾਏ ਸੀ 25-25 ਕਿਲੋ ਦੇ ਇਸ ਤਰ੍ਹਾਂ ਕਰਕੇ ਹਰ ਚੀਜ਼ ਪ੍ਰੋਵਾਈਡ ਕਰਾਈ ਜਾ ਜਿਹੜੇ ਵੀ ਕਿਸੇ ਨੇ ਉੱਥੇ ਕਿਹਾ ਕਿਸੇ ਨੂੰ ਦਵਾਈ ਚਾਹੀਦੀ ਆ ਜਾਂ ਕਿਸੇ ਨੂੰ ਕਿਸੇ ਪਸ਼ੂਆਂ ਵਾਸਤੇ ਵੀ ਚਾਹੀਦਾ ਕੋਸਤਮਾਨ ਉਹ ਸੀ ਪਹੁੰਚਾਉਂਦੇ ਰਹੇ ਆ